ਕਬੱਡੀ ਕੈਂਪ ਪਿੰਡ ਚੂਹੜ ਚੱਕ, ਕੋਚ ਸੋਨੀ ਕੋਟ ਕਰੋੜ। ਅੱਜ ਸ਼ਨੀਵਾਰ ਹੈ ਤੇ ਕਹਿੰਦੇ ਕ੍ਰਾਸ ਕੰਟਰੀ ਲੱਗਣੀ ਆ। ਕੋਚ ਸਾਹਿਬ ਨੇ ਕਹਿੰਦੇ ਸਾਰੇ ਕਹਿੰਦੇ ਭੱਜ ਪਏ ਆ ਤੇ ਮਗਰ ਕੋਚ ਸਾਹਿਬ ਸਾਈਕਲ ਚੱਕਿਆ ਵਾ। ਆਜੋ ਵੀ ਮੁੰਡਿਓ, ਕਹਿੰਦੇ ਨਹਿਰ ਟੱਪ ਕੇ ਕਾਕੇ ਹੋਣੀ ਬੋਤਲਾਂ ਚੱਕੀ ਫਿਰਦੇ ਆ ਪਾਣੀ ਦੀਆਂ। ਆ ਬਾਈ ਕਾਲੇ ਦਾ ਮੁੰਡਾ ਅਟਾਰੀ ਵਾਲੇ ਦਾ, ਇਹ ਵੀ ਕਹਿੰਦਾ ਅੱਜ ਮੈਂ ਭੱਜਣਾ ਵਾ। ਲਓ ਜੀ, ਮੋਟੇ ਹੋਣੀ ਆ ਰਹੇ ਆ। ਹੁਣ ਪਿੰਡ ਚੋਂ ਆਪਾਂ ਬਾਹਰ ਹੋ ਰਹੇ ਆ ਹੌਲੀ ਹੌਲੀ। ਗੁਰੀ ਖਖਰਾਣਾ ਜੀ ਦੇਖੋ ਮਜ਼ਾਕ ਕਰਦੇ ਹੋਏ। ਕੋਚ ਸਾਹਿਬ ਵੀ ਆ ਰਹੇ ਆ ਸਾਈਕਲ ਤੇ। ਪੌਂਪੀ ਨੂੰ ਕਹਿੰਦੇ ਅੱਜ ਸਿਰੇ ਜਾਣਾ ਵਾ, ਪੌਂਪੀ ਆਊਗਾ ਸਿਰੇ, ਵੇਖੋ ਹੁਣ। ਤੇ ਬਾਕੀ ਕਿਨਾਰੇ ਦੇ ਸਾਰੇ ਮੁੰਡੇ ਪਹੁੰਚ ਚੁੱਕੇ ਆ ਜਿੱਥੇ ਆਪਾਂ ਮਿਹਨਤ ਲਾਉਣੀ ਆ, ਪੌੜੀਆਂ ਲਾਉਣੀਆਂ, ਆਈ ਜਾਂਦੇ ਆ। ਕੋਚ ਸਾਹਿਬ ਵੀ ਆ ਗਏ। ਅੱਜ ਕਹਿੰਦੇ ਲੈਗ ਡੇ ਕਰਦੇ ਸਕਿੱਪ ਕਦੇ ਨਹੀਂ। ਸ਼ਨੇ ਹੁਣਾਂ ਦਾ ਬੁਰਾ ਹਾਲ ਹੋਇਆ ਪਿਆ। ਚੱਲ ਵੀ ਗੁਰੀ, ਚੜ੍ਹੋ ਤਾਂ ਪੌੜੀਆਂ, ਸਿਰੇ ਤੇ ਟੈਂਕੀ ਤੇ ਜਾ ਕੇ ਆਉਣਾ ਮੁੰਡਿਆਂ ਨੇ। ਰਾਹੁਲ ਹੁਣੀ ਫਿਰਦੇ ਨੱਚਦੇ, ਗੁਰੀ ਹੁਣੀ ਆਉਂਦੇ ਆ, ਉਹ ਵੇਖ ਨੱਚਦੇ ਟੱਪਦੇ। ਕਾਕੇ ਹੁਣਾਂ ਦਾ ਬੁਰਾ ਹਾਲ ਹੋਇਆ ਪਿਆ ਪੱਟਾਂ ਦਾ। ਆਪਣਾ ਤਾਂ ਆਪ ਬਈ ਅੱਜ ਸਿਰਾ ਹੋਇਆ ਵਾ। ਕਹਿੰਦੇ ਪੱਟਾਂ ਵਾਲੀ ਮਿਹਨਤ ਬਾਹਲੀ ਘੈਂਟ ਆ। ਮੋਟਾ ਕਹਿੰਦਾ ਵੀਡੀਓ ਬਣਦੀ। ਡੌਲੇ ਦੇਖੋ ਮੁੰਡੇ ਦੇ, ਮੋਟੇ ਦੇ। ਆਹ ਮੁੰਡੇ ਫੇਰ ਪੱਟਾਂ ਵਾਲੀ ਲਾਈ ਜਾਂਦੇ ਅੱਜ, ਕਹਿੰਦੇ ਮੁੰਡੇ ਸਿਰਾ ਕਰਾਈ ਜਾਂਦੇ ਆ। ਲਓ ਵੀ, ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਕੈਂਪ 'ਚ ਖੁਰਾਕ ਲਈ ਵੀ ਸਹਿਯੋਗ ਦੇ ਰਹੇ ਆ, ਉਹਨਾਂ ਵੀਰਾਂ ਦਾ ਧੰਨਵਾਦ, ਸਾਡੇ ਪਿੰਡ ਵਾਲਿਆਂ ਦਾ ਬਹੁਤ ਬਹੁਤ। ਦੇਖੋ ਡੌਲੇ ਮੋਟੇ ਦੇ। ਹੁਣ ਗੁਰੀ ਖਖਰਾਣੇ ਵਾਲਾ ਵੀ ਉਹ ਵੇਖ ਕਿਉਂ ਚੱਕ ਨੱਚ ਨੱਚ ਲਾਉਂਦਾ ਪੱਟਾਂ ਵਾਲੀ ਮਿਹਨਤ। ਤੇ ਬਾਕੀ ਜਿਹੜੀ ਅੱਜ ਕੇਲਿਆਂ ਦੀ ਸੇਵਾ ਕੀਤੀ ਗਈ, ਦਿਲਬਾਗ ਸਿੰਘ ਸੰਧੂ ਵੱਲੋਂ ਕੀਤੀ ਗਈ, ਬਹੁਤ ਬਹੁਤ ਧੰਨਵਾਦ। ਰੂਟੀਨ ਦੇ ਵਿੱਚ ਛੋਲੇ ਗਰਾਊਂਡ ਦੇ ਵਿੱਚ ਆ ਕੇ ਅਸੀਂ ਖਾਧੇ, ਨਾਲ ਕੇਲੇ, ਰੂਹ ਅਫਜ਼ਾ, ਜੋ ਅੱਜ ਪਿੰਡ ਦੇ ਵਿੱਚੋਂ ਦੁੱਧ ਇਕੱਠਾ ਕਰਕੇ ਸਾਨੂੰ ਸੇਵਾ ਕੀਤੀ ਗਈ ਸਾਡੀ।